ਮੱਲੋ, ਤੁਹਾਨੂੰ ਅੰਦਰ ਆਉਣਾ ਪੈਣਾ, ਇੱਕ ਸੌਦਾ ਬਣ ਗਿਆ, ਸੌਦਾ ਬਣ ਗਿਆ ਬਾਹਲਾ ਸਿਰਾ ਗੱਲਬਾਤ। ਵੱਡੇ ਬਾਈ ਵਾਸਤੇ ਸਰਪ੍ਰਾਈਜ਼ ਆ, ਵੱਡੇ ਬਾਈ ਵਾਸਤੇ ਇੱਕ ਚੀਜ਼ ਖਰੀਦੀ ਆ। ਕਿੰਨੇ ਦੀ ਖਰੀਦੀ ਆ, ਕੀ ਖਰੀਦਿਆ, ਕਿਹੋ ਜਿਹੇ ਸਿਸਟਮ ਆ, ਬਹੁਤ ਜ਼ਿਆਦਾ ਐਕਸਾਈਟਮੈਂਟ ਆ ਸਾਡੇ ਦੇ ਵਿੱਚ। ਬਾਈ ਦੇ ਬਾਹਲੇ ਕੰਮ ਦਾ ਸੰਦ ਆ ਯਾਰ, ਮੈਨੂੰ ਇੰਨਾ ਪਤਾ ਵੀ ਜਿੱਦੇ ਉਹ ਸੰਦ ਘਰੇ ਜਾ ਵੜਿਆ, ਜਿੰਨੇ ਪੈਸੇ ਲੱਗਣੇ ਉਹਨੇ ਆਈਂ ਪੈਸੇ ਆਪਾਂ ਨੂੰ ਕੱਢ ਕੇ ਪੂਰੇ ਕਰਕੇ ਫੜਾ ਦੇਣੇ ਆ। ਆਜੋ ਤੁਹਾਨੂੰ ਮੈਂ ਦਿਖਾਉਣਾ, ਬਾਹਲੇ ਕੰਮ ਦੀ ਚੀਜ਼ ਯਾਰ, ਬਾਹਲੇ ਕੰਮ ਦੀ ਚੀਜ਼ ਮਿਲ ਗਈ। ਆਹ ਦੇਖੋ ਸੰਦ, ਆਹ ਲਿਆ, ਆਹਾ ਆਹਾ ਲਿਆ। ਹੁਣ ਲਿਜਾਣਾ ਹੈ ਘਰੇ, ਘਰੇ ਲਿਜਾਣ ਵਾਸਤੇ ਵੀਡੀਓ ਬਹੁਤ ਬਣਾਈਆਂ, ਪਰ ਰੌਲਾ ਇਸ ਗੱਲ ਦਾ ਕਿ ਆਪਾਂ ਨੂੰ ਖੁਦ ਨੂੰ ਚਲਾਉਣਾ ਨਹੀਂ ਆਉਂਦਾ। ਆਪਾਂ ਇਹ ਗੱਭਰੂ ਤੋਂ ਇੱਕ ਤਾਂ ਇਹਨੂੰ ਸਰਵਿਸ ਕਰਾਉਣੀ ਸਿੱਖ ਲਈਏ, ਇਹਦੀ ਸਰਵਿਸ ਦਾ ਆਪਾਂ ਨੂੰ ਡਿੱਕਾ ਪੈਣਾ, ਇੱਕ ਸਾਨੂੰ ਚਲਾਉਣ ਦਾ। ਗੱਭਰੂ ਕਾ ਚਲਾ ਕੇ ਅਸੀਂ ਦੇਖਾਂਗੇ ਫੇਰ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਚਲਾ ਕੇ ਦਿਖਾ ਦਿੰਦੇ ਆਪਾਂ।
ਤੇ ਮੈਂ ਰੇਟ ਤੁਹਾਨੂੰ ਮੈਂ ਪਹਿਲਾਂ ਚ ਹੀ ਪਹਿਲਾਂ ਚ ਹੀ ਦੱਸ ਦਿੰਨਾ ਕਿ ਇਹ ਮਿਲਿਆ ਸਾਨੂੰ ਬਿਆਲੀ ਹਜ਼ਾਰ ਰੁਪਏ ਦਾ।
ਬਿਲਕੁਲ ਜੀ ਬਿਲਕੁਲ, ਬਿਆਲੀ ਹਜ਼ਾਰ ਦਾ।
ਯਾਰ ਇਹ ਤਾਂ ਮੈਨੂੰ ਬਿਆਲੀ ਦਾ ਮਿਲਿਆ, ਹੁਣ ਗਾਹਕ ਨੂੰ ਵੀ ਬਿਆਲੀ ਦਾ ਹੀ ਲਾਉਣਾ ਪਊ ਫਿਰ ਇਸ ਹਿਸਾਬ ਨਾਲ ਤਾਂ,
ਕੋਈ ਗੱਲ ਨਹੀਂ ਆਪਾਂ
ਹਨਾ, ਕਿਉਂਕਿ ਆਪਾਂ ਨੂੰ ਤਾਂ ਬਾਈ ਨੇ ਘੱਟ ਕਰਕੇ ਲਾਇਆ ਸੀ। ਇਹਦਾ ਇਹ ਸਾਢੇ ਸੱਤ ਹਾਰਸ ਪਾਵਰ ਹੈ ਨਾ।
ਨਾ ਜੀ, ਪੌਣੇ ਅੱਠ ਐਚ ਪੀ ਦਾ ਇੰਜਨ ਲੱਗਿਆ ਇਹਦੇ ਵਿੱਚ।
ਵੱਡਾ ਬਾਈ ਵੀ ਵੀਡੀਓ ਤੁਹਾਡੇ ਨਾਲ ਹੀ ਦੇਖੂਗਾ, ਕਿਉਂਕਿ ਇਹ ਇੱਕ ਦਿਨ ਲੇਟ ਸਾਨੂੰ ਵੀ ਡਿਲੀਵਰੀ ਫ੍ਰੀ ਦੇਵੋਗੇ ਨਾ?
Delivery free, all over India delivery free. Petrol engine, four stroke ਦਾ ਟਰਬੋ ਇੰਜਨ, ਮਤਲਬ ਕਿ ਕੋਈ ਇਹਦੇ ਵਿੱਚ ਟੂਟੀਅਲ ਨਹੀਂ ਪਾਉਣਾ, ਕੋਈ ਕੁਛ ਨਹੀਂ ਪਾਉਣਾ, ਕੱਲਾ ਪੈਟਰੋਲ ਪਾਉਣਾ ਇਹਦੇ ਵਿੱਚ।
ਚੱਲ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਚਲਾਉਣਾ ਦੱਸ, ਇਹ ਤੋਂ ਕਰ ਲੈਣਾ ਮੈਂ ਸਟਾਰਟ।
ਹਾਂਜੀ, ਪਹਿਲਾਂ ਤਾਂ ਦੇਖੋ, ਆਹ ਦੇਖੋ ਸੁੱਚ ਲੱਗੀ ਹੋਈ ਆ, ਔਨ ਹੋ ਗਈ।
ਹੂੰ
ਉਸ ਤੋਂ ਬਾਅਦ ਆਪਾਂ ਚੋਕ ਲਾ ਲੈਣੀ ਆ, ਜਿਹੜੀ ਵਾਈਟ ਕਲਰ ਦੀ ਆ ਚੋਕ ਆ।
ਆਹਾ
ਹਾਂਜੀ, ਇਹ ਚੋਕ ਲਾ ਲਈ। ਉਸ ਤੋਂ ਬਾਅਦ ਆਪਾਂ ਰੱਸੀ ਖਿੱਚ ਲੈਣੀ ਆ, ਇਹ ਸਟਾਰਟ ਹੋ ਜਾਣਾ।
ਹੂੰ ਹੂੰ
ਜਦੋਂ ਸਟਾਰਟ ਹੋ ਗਿਆ, ਇਹਦੀ ਚੋਕ ਕਰ ਦੇਣੀ ਆਪਾਂ ਬੰਦ।
ਹਾਂ,
ਤੇ ਉਸ ਤੋਂ ਬਾਅਦ ਆ ਗੇਅਰ ਆ ਗਏ ਇਹਦੇ ਵਿੱਚ ਤਿੰਨ। ਜਿਵੇਂ ਮੰਨ ਕੇ ਚੱਲੋ ਪਹਿਲਾ ਗੇਅਰ ਆ ਗਿਆ, ਹਾਰਡ ਮਿੱਟੀ ਆ ਤਾਂ ਪਹਿਲੇ ਗੇਅਰ 'ਚ ਚੱਲੂਗਾ, ਪਾਣੀ ਲੱਗਿਆ ਨਾਰਮਲ ਬੱਤ ਸਾਈਡ ਗਿਆ ਤਾਂ ਦੂਜੇ ਗੇਅਰ 'ਚ ਆ।
ਆਹਾ ਗੇਅਰ। ਹੂੰ ਹੂੰ
ਜੇ ਆਪਾਂ ਬੈਕ ਕਰਨਾ ਤਾਂ ਐਂਡ ਤੇ ਬੈਕ ਆ ਜਾਣਾ।
ਹੂੰ ਅੱਛਾ,
ਹਾਂ, ਤਿੰਨ ਗੇਅਰ ਨੇ, ਦੋ ਫਾਰਵਰਡ ਇੱਕ ਰਿਵਰਸ ਗੇਅਰ ਆ ਗਿਆ।
ਆ ਇਹਦੇ ਉੱਤੇ ਕੀ ਲਿਖਿਆ? ਰਿਵਰਸ ਗੇਅਰ ਲੌਕ।
ਇਹ ਲੋਕ ਜੇ ਮੰਨ ਕੇ ਚੱਲੋ ਕੋਈ ਕੋਈ ਬੱਚਾ ਬੁੱਚਾ ਸ਼ਰਾਰਤ ਕਰਦਾ, ਕੋਈ ਖੱਤੇ 'ਚ ਲੈ ਕੇ ਜਾਂਦਾ ਵੀ ਬੈਕ ਗੇਅਰ ਨਾ ਪਾ ਲਵੇ, ਤੇ ਉਹਨੂੰ ਐਂ ਕਰਕੇ ਦੇ ਦਿਓ ਸਿੱਧਾ, ਫਿਰ ਬੈਕ ਗੇਅਰ ਨਹੀਂ ਪੈਂਦਾ, ਅੱਗੇ ਨੂੰ ਚੱਲੂਗਾ।
ਹੂੰ ਹੂੰ
ਅੱਜ ਹੁਣ ਬੈਕ ਹੁਣ ਇਹ ਪੈਣਾ ਹੀ ਨਹੀਂ ਇਹਦੇ ਵਿੱਚ।
ਅੱਛਾ, ਕੋਈ ਨਿਆਣਾ ਜਵਾਕ ਬੈਕ ਗੇਅਰ ਪਾ ਕੇ ਤੇ ਇਹਦਾ ਲੱਤਾਂ ਤੇ ਚੜ ਜੂ।
ਹਾਂ, ਤਾਂ ਲੌਕ ਲੱਗ ਜਾਂਦਾ ਉਹਨੂੰ, ਬੈਕ ਗੇਅਰ ਨੂੰ ਆਪਣੇ ਲੌਕ ਲੱਗ ਜਾਂਦਾ।
ਹਾਂ, ਇਹ ਗੱਲ ਬਣ ਗਈ। ਤੇ ਇੱਕ
ਬੈਕ ਜਾਊਗਾ, ਲੱਗ ਜਾ ਕਰੂਗਾ।
ਹਾਂ, ਬਾਕੀ ਇਹਦਾ ਹੈਂਡਲ ਉੱਪਰ ਨੀਚੇ ਕਰਨਾ, ਕਈ ਮੇਰੇ ਕਿਸਾਨ ਵੀਰਾਂ ਦਾ ਕੱਦ ਉੱਚਾ, ਕਈਆਂ ਦਾ ਮਤਲਬ ਛੋਟਾ ਹਾਈਟ ਦੇ ਵਿੱਚ ਨੇ, ਆ ਜਿੱਥੇ ਮਰਜ਼ੀ ਕਰ ਲਓ।
ਹਾਂ,
ਲਓ ਜੀ,
ਇੱਕ ਇੱਕ ਗੱਲ ਮੈਨੂੰ ਹੋਰ ਦੱਸ, ਇਹਦੀ ਸਰਵਿਸ ਕਿੰਨੇ ਘੰਟਿਆਂ ਬਾਅਦ ਹੁੰਦੀ ਹੈ?
ਹਾਂਜੀ, ਸਰਵਿਸ ਦੇਖੋ ਜੀ, ਇਹਦੀ ਇੱਕ ਇੰਜਨ ਆਇਲ ਪੈਂਦਾ ਇਹਦੇ ਵਿੱਚ, ਗੇਅਰ ਆਇਲ ਪੈਂਦਾ।
ਹਾਂ ਹਾਂ
ਇੱਥੇ ਤਾਂ ਇੰਜਨ ਆਇਲ ਆ ਗਿਆ। ਜਦੋਂ ਕਿਸਾਨ ਭਰਾ ਸਾਤੋਂ ਖਰੀਦੂਗਾ, ਉਹਨੂੰ ਫਿੱਟ ਹੋ ਕੇ ਜਾਊਗੀ ਸਾਰੀ ਮਸ਼ੀਨ, ਇੰਜਨ ਆਇਲ ਗੇਅਰ ਆਇਲ ਇੱਕ ਵਾਰੀ ਪਿਆ ਹੋਊਗਾ।
ਹੂੰ ਹੂੰ ਹੂੰ
ਉਸ ਤੋਂ ਮਗਰੋਂ ਤੁਸੀਂ ਆਹ ਨਟ ਖੋਲ ਦੇਣਾ ਇਹਦਾ ਪੁਰਾਣਾ, ਹਾਂ ਆਹ ਪੁਰਾਣਾ ਮਤਲਬ ਕਿ ਇੰਜਨ ਨਿਕਲ ਜੂਗਾ, ਨਵਾਂ ਪਾ ਦੇਣਾ।
ਆ ਚੈਂਬਰ ਦਾ ਨਾਟਾ। ਹਾਂ। ਹੂੰ ਹੂੰ
ਪੈਂਦਾ ਕਿਹੜਾ ਇਹਦੇ ਵਿੱਚ? ਵੀਹ ਚਾਲੀ ਦਾ ਕੈਸਟਰੋਲ ਦਾ ਛੇ ਸੌ ਗ੍ਰਾਮ।
ਅੱਛਾ, ਠੀਕ ਆ।
ਪਹਿਲਾਂ ਪੱਚੀ ਘੰਟਿਆਂ ਬਾਅਦ ਸਰਵਿਸ ਕਰ ਦੇਣੀ ਆ, ਫਿਰ ਪੈਂਤੀ ਚਾਲੀ ਘੰਟਿਆਂ ਬਾਅਦ ਸਰਵਿਸ ਕਰ ਦੇਣੀ ਆ।
ਹੂੰ, ਠੀਕ ਆ।
ਤੇ ਪੰਜ ਲੀਟਰ ਦਾ ਪੈਟਰੋਲ ਟੈਂਕ ਆ।
ਇਹ ਤਾਂ ਹੋ ਗਿਆ, ਤੇ ਇਹਦਾ ਏਅਰ ਫਿਲਟਰ?
ਤੇ ਏਅਰ ਫਿਲਟਰ ਆਪਣੇ ਆ ਗਿਆ, ਜਿਵੇਂ ਮੰਨ ਕੇ ਚੱਲੋ ਜ਼ਿਆਦਾ ਆਪਾਂ ਹਾਰਡ ਮਿੱਟੀ ਦੇ ਵਿੱਚ ਚਲਾਉਂਦੇ ਆ, ਠੀਕ ਆ ਜੀ, ਫਿਰ ਇਹਨੂੰ ਕੱਢ ਕੇ ਆਪਾਂ ਜਦੋਂ ਜਿਹੜੀ ਧੂੜ ਮਿੱਟੀ ਆ ਨਾ ਉਹ ਜਮ੍ਹਾਂ ਹੋ ਜਾਂਦੀ ਆ, ਆਹ ਕੱਢ ਕੇ ਝਾੜ ਦਿਓ।
ਹੂੰ ਹੂੰ ਅੱਛਾ, ਹੂੰ, ਠੀਕ ਆ,
ਜਦੋਂ ਜ਼ਿਆਦਾ ਗੰਦਾ ਹੋ ਗਿਆ ਇਹਨੂੰ ਪੈਟਰੋਲ ਨਾਲ ਧੋ ਦਿਓ, ਬਸ ਇੰਨੇ ਕੰਮ ਆ। ਜਿਹੜੇ ਆਹ ਵਾਲਾ ਇਹਦੇ ਅੰਦਰ ਏਅਰ ਮਰਵਾ ਦਿਓ, ਹਵਾ ਮਰਵਾ ਦਿਓ।
ਠੀਕ ਆ।
ਤੇ ਇੱਥੇ ਆ ਗਿਆ ਗੇਅਰ ਆਇਲ ਇਹਦਾ, ਇਹਦੇ ਵਿੱਚ ਇੱਕ ਲੀਟਰ ਤੇਲ ਪੈਂਦਾ ਗੇਅਰ ਆਇਲ, ਜਿਵੇਂ ਆਪਣੇ ਗੱਡੀਆਂ ਦੇ ਵਿੱਚ ਪੈਂਦਾ, ਗੇਅਰਾਂ ਦੇ ਵਿੱਚ ਪੈਂਦਾ, ਤਾਂ ਸੀ ਐਲ ਉਹੀ ਪਊਗਾ।
ਹੂੰ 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 ਹੂੰ
ਇੱਥੇ ਪੈ ਗਿਆ, ਇਹ ਆਪਣੇ ਨੀਚੋਂ ਨਿਕਲ ਜਾਣਾ। ਦੇਖੋ ਜੀ, ਬਿਲਕੁਲ ਨਟ ਨੀਚੇ ਲੱਗਾ ਇਹਦਾ, ਚੈਂਬਰ ਦੇ ਨੀਚੇ ਲੱਗਿਆ ਆ।
ਅੱਛਾ ਅੱਛਾ।
ਇਹ ਕਿਸਾਨ ਭਰਾ ਦੇ ਚੱਲਣ ਦੇ ਉੱਪਰ ਡਿਪੈਂਡ ਆ, ਜੇ ਜ਼ਿਆਦਾ ਵਰਕ ਕਰੂਗਾ ਤਾਂ ਦੋ ਵਾਰ ਕਰਦੇ ਸਾਲ ਦੇ ਵਿੱਚ, ਜੇ ਮਤਲਬ ਘੱਟ ਵਰਕ ਕਰਦਾ ਤਾਂ ਇੱਕ ਵਾਰ ਕਰ ਦੇਵੇ।
ਹੂੰ ਹੂੰ ਇਹ ਇਹਦੇ ਵਿੱਚ ਕਿਹੜਾ ਤੇਲ ਪੈਣਾ?
ਇਹਦੇ ਵਿੱਚ ਨੱਬੇ ਨੰਬਰ ਸੀ ਐਲ, ਜਿਹਨੂੰ ਆਪਾਂ ਗੇਅਰ ਆਇਲ ਕਹਿ ਦਿੰਦੇ ਹਾਂ।
ਅੱਛਾ, ਉਹ ਪਊਗਾ।
ਹਾਂਜੀ ਹਾਂ,
ਮੇਰੇ ਹਿਸਾਬ ਨਾਲ ਤਾਂ ਤਕਰੀਬਨ ਆਪਾਂ ਸਿੱਖ ਗਏ, ਹੈ ਨਾ ਪ੍ਰੀਤ?
ਹਾਂਜੀ।
ਬਾਕੀ ਆਪਾਂ ਖੇਤ ਜਾ ਕੇ ਦੇਖਾਂ ਕਿਵੇਂ ਚੱਲਦਾ।
ਬਾ ਬਾਕੀ ਆ ਦੇਖੋ ਇੱਧਰ ਰੂਟਾਵੀਟਰ ਆਹ ਵਾਲਾ ਆ ਗਿਆ ਨਾਲ, ਇੱਕ ਪਾਸੇ ਆਹ ਵਾਲਾ, ਇੱਕ ਪਾਸੇ ਆਹ ਵਾਲਾ।
ਹੂੰ
ਇਹ ਛੋਟਾ ਵੱਡਾ ਹੋ ਜਾਂਦਾ। ਜੇ ਮੰਨ ਕੇ ਚੱਲੋ ਕਿਸੇ ਨੇ ਸਬਜ਼ੀ ਦੇ ਵਿੱਚ ਚਲਾਉਣਾ ਦਸ ਇੰਚੀ 'ਚ, ਬਾਰਾਂ ਇੰਚੀ 'ਚ, ਪੰਦਰਾਂ ਇੰਚੀ 'ਚ, ਮਤਲਬ ਕਿ ਛੱਤੀ ਇੰਚ ਤੱਕ ਐਡਜਸਟਮੈਂਟ ਆ।
ਹੂੰ ਹੂੰ ਆਹ ਦੇਖ ਪ੍ਰੀਤ, ਆ ਖੁੱਲ ਜਾਂਦੀਆਂ।
ਆਹ ਪਿੰਨਾਂ ਲੱਗੀਆਂ ਹੋਈਆਂ ਨੇ ਜੀ, ਆਹ ਦੇਖੋ, ਆਹ ਤਵੇ ਨਿਕਲ ਜਾਣਗੇ, ਫਿਰ ਆਹ ਨਿਕਲ ਜੂਗਾ, ਇਹ ਸਿੰਗਲ ਵੀ ਰਹਿ ਜੂਗਾ, ਡਬਲ ਵੀ ਰਹਿ ਜੂਗਾ, ਤਿੰਨ ਵਾਲਾ ਵੀ ਰਹਿ ਜੂਗਾ, ਜਿੱਦਾਂ ਮਰਜ਼ੀ ਗੱਲ।
ਕਿਉਂ ਕਰ ਗੱਲ। ਇਹ ਵੱਡੇ ਛੋਟੇ ਸਾਰੇ ਆਉਂਦੇ ਆ, ਵੱਡੇ ਵੀ ਆਉਂਦੇ ਆ।
ਹਾਂਜੀ। ਉਦੋਂ ਮਗਰੋਂ ਆਪਣਾ ਆਹ ਪਲਾਓ ਆ, ਜਿਵੇਂ ਆਪਣਾ ਲਾਈਨਦਾਰ ਬੈੱਡ ਤੇ ਕੋਈ ਸਬਜ਼ੀ ਭਾਜੀ ਬੀਜੀ ਹੋਈ ਆ, ਇਹ ਤੰਗ ਪੀੜਾ ਵੀ ਹੋ ਜਾਂਦਾ।
ਹੂੰ ਹੂੰ
ਆਹ ਦੇਖੋ, ਇਹ ਪਲਾਓ ਆ ਜਿਹੜਾ ਆਪਣੇ ਇੱਥੋਂ ਖੋਲ ਕੇ ਇਹਨੂੰ, ਆਹ ਦੇਖੋ ਟਾਈਟ ਹੋ ਗਿਆ ਹੁਣ, ਹੁਣ ਆਹ ਢਿੱਲਾ ਹੋ ਗਿਆ, ਮਤਲਬ ਕਿ ਚੌੜਾ ਭੀੜਾ ਹੁੰਦਾ।
ਹੂੰ
ਉਦੋਂ ਮਗਰੋਂ ਮਿੱਟੀ ਆਪਣਾ ਜ਼ਿਆਦਾ ਲਾਉਣੀ ਆ, ਜਿਵੇਂ ਟਰੈਕਟਰ ਦਾ ਡੰਡਾ ਨਹੀਂ ਹੁੰਦਾ, ਉਹ ਚੀਜ਼ ਆ ਗਈ ਆ।
ਹੂੰ
ਦੇਖੋ
ਅੱਛਾ,
ਇਹਨੂੰ ਐਂ ਕਰ ਦੋਗੇ ਵੱਧ ਮਿੱਟੀ ਚੱਕੂਗਾ, ਇਹਨੂੰ ਉੱਪਰ ਕਰ ਦੋਗੇ ਤਾਂ ਘੱਟ ਚੱਕੂਗਾ।
ਦੇ ਇਹ ਇਹ ਆ ਮੈਨੂੰ ਹੀ ਦੇ ਰਿਹਾ ਕਿ ਆਮ ਕਿਸਾਨ ਨੂੰ ਵੀ ਆ ਆਹ ਚੀਜ਼ ਮਿਲੂਗੀ ਨਾਲ?
ਕੋਈ ਗੱਲ ਨਹੀਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ ਉਹਨੂੰ ਆਪਾਂ ਇਹ ਵੀ ਦੇ ਦਾਂਗੇ ਨਾਲ।
ਬਿਆਲੀ ਹਜ਼ਾਰ ਚ ਸਾਰਾ ਕੁਝ ਹੀ ਮਿਲੂਗਾ।
ਹਾਂ, ਆਹ ਰੋਟਾਵੇਟਰ ਹੋ ਗਿਆ, ਵੈਸੇ ਇਹ ਤਾਂ ਛੇ ਹਜ਼ਾਰ ਕੀਮਤ ਹੀ ਅਲੱਗ ਤੋਂ ਆ, ਜਿਹੜਾ ਤੁਹਾਡੀ ਵੀਡੀਓ ਦਾ ਸਕਰੀਨਸ਼ਾਟ ਭੇਜੂਗਾ ਉਹਨੂੰ ਆਪਾਂ ਫ੍ਰੀ ਦੇ ਦਾਂਗੇ ਨਾਲ ਆਹ ਵਾਲਾ।
ਅੱਛਾ, ਤੇ ਮੈਂ ਤਾਂ ਨਾ ਰਗੜ ਤੇ ਇਸ ਰਾਜੇ ਵਾਲੇ ਆਪਾਂ।
ਗਾਰੰਟੀ ਵੀ ਦੇਵਾਂਗੇ,
ਗਾਰੰਟੀ, ਸੱਚ ਗਾਰੰਟੀ ਕਿੰਨੇ ਚਿਰ ਦੀ?
ਇੱਕ ਸਾਲ ਦੀ ਪੂਰੀ ਗਾਰੰਟੀ ਆ। ਇੰਜਨ ਖਰਾਬ ਹੋ ਜਾਏ, ਗੇਅਰ ਖਰਾਬ ਹੋ ਜਾਏ, ਕੋਈ ਚੀਜ਼ ਟੁੱਟ ਜਾਵੇ, ਆਪਾਂ ਚੇਂਜ ਕਰ ਦਾਂਗੇ। ਉਹ ਵੀ ਕਿਸਾਨ ਭਾਈ ਨੂੰ ਆਪਣੇ ਆਉਣ ਦੀ ਲੋੜ ਨਹੀਂ ਹੈਗੀ, WhatsApp ਤੇ ਫੋਟੋ ਪਾ ਦਿਓ ਵੀ ਆਹ ਚੀਜ਼ ਖਰਾਬ ਆ, ਘਰ ਬੈਠੇ ਸਮਾਨ ਮਿਲ ਜੂਗਾ ਉਹਨਾਂ ਨੂੰ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੁੱਕਦੀ, ਆਪਣੇ ਤਿੰਨ ਤੋਂ ਚਾਰ ਮਰਲੇ ਥਾਂ ਬੋਰ ਕੋਲੇ ਵਿਹਲਾ ਪਿਆ ਰਹਿੰਦਾ। ਤਿੰਨ ਤੋਂ ਚਾਰ ਮਰਲਿਆਂ 'ਚ ਹਰ ਰੋਜ਼ ਸੌ ਤੋਂ ਦੋ ਸੌ ਦੀ ਸਬਜ਼ੀ ਹੁੰਦੀ ਆ। ਸੌ ਰੁਪਏ ਦੀ ਸਬਜ਼ੀ ਹੋਵੇ, ਸਾਲ 'ਚ ਛੱਤੀ ਹਜ਼ਾਰ ਦੀ ਸਬਜ਼ੀ ਹੈ, ਠੀਕ ਆ ਕਿ ਨਹੀਂ? ਦੋ ਸਾਲਾਂ 'ਚ ਬਹੱਤਰ ਹਜ਼ਾਰ ਦੀ ਸਬਜ਼ੀ ਹੈ।
ਕ- ਕਿੱਲੇ ਦਾ ਠੇਕਾ ਕਿੰਨਾ? ਬਹੱਤਰ ਹਜ਼ਾਰ ਰੁਪਈਆ। ਅੱਧੇ ਕਿੱਲੇ ਜਿੰਨਾ ਕੰਮ ਤੁਹਾਡੇ ਉਹ ਬੋਰ ਤੇ ਵਿਹਲੇ ਪਏ ਤਿੰਨ ਮਰਲੇ ਕਰਨਗੇ। ਤਿੰਨ ਮਰਲੇ ਥਾਂ ਤੁਹਾਡੇ ਬੋਰ ਦੇ ਦਾਲੇ ਵਾਲਾ ਅੱਧੇ ਕਿੱਲੇ ਜਿੰਨਾ ਕੰਮ ਕਰੂਗਾ ਤੁਹਾਡੇ ਘਰੇ ਜੇ ਆਹ ਸੰਦ ਹੋਊਗਾ। ਮੈਂ ਤੁਹਾਨੂੰ ਤਾਂ ਕਿਹਾ ਸੀ ਵੀ ਜਿੱਦਾਂ ਇਹ ਸੰਦ ਤੁਹਾਡੇ ਘਰੇ ਜਾ ਵੜਿਆ, ਉਦੋਂ ਇਹਨੇ ਸੌ ਰੁਪਈਆ ਨਿੱਤ ਦਾ ਕਮਾਉਣਾ ਸ਼ੁਰੂ ਕਰ ਦੇਣਾ, ਘੱਟੋ ਘੱਟ ਸੌ ਰੁਪਈਆ। ਸੌ ਰੁਪਈਏ ਤੋਂ ਇਹਦੀ ਸ਼ੁਰੂਆਤ ਹੋ ਜਾਣੀ ਆ। ਤੁਸੀਂ ਤਿੰਨ ਸੌ ਕਮਾ ਲਓ, ਤੁਸੀਂ ਪੰਜ ਸੌ ਕਮਾ ਲਓ, ਤੁਸੀਂ ਸੱਤ ਸੌ, ਆਮ ਜ਼ਿਮੀਂਦਾਰ ਇੰਨਾ। ਜਿਹੜਾ ਵੱਧ ਵਾਲਾ ਉਹਨੇ ਤਾਂ ਕਿਰਤ ਵਾਲੇ ਤਾਂ ਕਿਰਤ ਵਾਲੇ ਲੋਕਾਂ ਨੇ ਤਾਂ ਇਹਦੇ ਨਾਲ ਲੋਕਾਂ ਦੇ ਕਿਰਾਏ ਤੇ ਵੀ ਕਿੱਲੇ ਵਾਹੇ। ਪਨੀਰੀ ਵਾਲਾ ਕੋਈ ਪਨੀਰੀ ਕੱਦੂ ਵੀ ਕਰ ਸਕਦਾ।
ਹਾਂ ਬਿਲਕੁਲ ਜੀ ਬਿਲਕੁਲ, ਕੱਦੂ ਵੀ ਕਰੂ। ਜਿਹੜਾ ਇੰਜਨ ਲੱਗਿਆ ਹੋਇਆ ਇਹਦੇ ਵਿੱਚ, ਵਾਟਰਪ੍ਰੂਫ ਇੰਜਨ ਲੱਗਿਆ ਹੋਇਆ, ਮਤਲਬ ਜਿੱਥੇ ਮਰਜ਼ੀ ਪਾਣੀ ਪੈ ਜਾਵੇ, ਕੋਈ ਦਿੱਕਤ ਨਹੀਂ ਹੋਊ ਇਹਦੇ।
ਲੈ ਪ੍ਰੀਤ, ਕੱਦੂ ਵੀ ਕਰਾਂਗੇ ਪਨੀਰੀ ਵਾਲੇ ਥਾਂ ਦਾ, ਦੇਖਾਂਗੇ ਚਲਾ ਕੇ। ਚੱਲ ਚੱਲ ਗਿਆ ਆ।